ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਯਾਦ ਦੇ ਵਿੱਚ ਇਕੱਠੇ ਹੋਏ ਹਾਂ। ਗੱਲ ਉਸ ਵੇਲੇ ਦੀ ਆ ਜਦੋਂ ਕਸ਼ਮੀਰੀ ਬ੍ਰਾਹਮਣ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਚੱਲ ਕੇ ਆਉਂਦੇ ਨੇ ਤੇ ਮਹਾਰਾਜ ਨੂੰ ਕਹਿੰਦੇ ਆ, ਮਹਾਰਾਜ, ਸਾਡਾ ਧਰਮ ਖਤਰੇ ਦੇ ਵਿੱਚ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਕੀ ਹੋਇਆ? ਕਸ਼ਮੀਰੀ ਪੰਡਤ ਕਹਿੰਦੇ, ਔਰੰਗਜ਼ੇਬ ਨੇ ਐਲਾਨ ਕੀਤਾ ਆ ਵੀ ਨਾ ਕੋਈ ਹਿੰਦੂ ਤਿਲਕ ਲਾਵੇ, ਨਾ ਕੋਈ ਹਿੰਦੂ ਜੰਜੂ ਪਾਵੇ, ਨਾ ਕਿਸੇ ਹਿੰਦੂ ਨੂੰ ਪੂਜਾ ਕਰਨ ਦਾ ਹੱਕ ਆ, ਨਾ ਕੋਈ ਹਿੰਦੂ ਮੰਦਰਾਂ 'ਚ ਜਾ ਸਕਦਾ ਆ, ਨਾ ਕੋਈ ਹਿੰਦੂ ਮੰਦਰਾਂ ਦੇ ਵਿੱਚ ਜਾ ਕੇ ਫਲ ਖੜਕਾ ਸਕਦਾ ਆ। ਤੇ ਕਸ਼ਮੀਰੀ ਬ੍ਰਾਹਮਣ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਲੰਮੇ ਪੈ ਪੈ ਕੇ ਫਰਿਆਦਾਂ ਕਰਦੇ ਆ ਕਿ ਮਹਾਰਾਜ, ਤੁਸੀਂ ਸਾਡਾ ਡੁੱਬਦਾ ਧਰਮ ਬਚਾ ਸਕਦੇ ਹੋ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਗੇ ਕਸ਼ਮੀਰੀ ਪੰਡਤ ਆਏ ਤਾਂ ਗੁਰੂ ਗੋਬਿੰਦ ਰਾਏ ਜੀ, ਜਿਹੜੇ ਉਸ ਵੇਲੇ 8.75 ਸਾਲ ਦੇ ਸੀ, ਆ ਕੇ ਮਹਾਰਾਜ ਨੂੰ ਪੁੱਛਣ ਲੱਗੇ, ਮਹਾਰਾਜ, ਇਹ ਕਸ਼ਮੀਰੀ ਪੰਡਤ ਕਿਉਂ ਆਏ ਨੇ? ਹਾਂ, ਮਹਾਰਾਜ ਕਿਵੇਂ ਗੁਰੂ ਗੋਬਿੰਦ ਰਾਏ ਮਹਾਰਾਜ ਨੂੰ ਸਮਝਾਉਂਦੇ ਨੇ ਕਿ ਇਹ ਕਸ਼ਮੀਰੀ ਪੰਡਤਾਂ ਦਾ ਧਰਮ ਖਤਰੇ ਦੇ ਵਿੱਚ ਹੈ। ਉਸ ਵੇਲੇ ਦੀ ਬਾਤ ਤੁਹਾਨੂੰ ਕਵੀਸ਼ਰੀ ਜਥੇ ਪਾਸੋਂ ਇਉਂ ਸ਼ਰਵਣ ਕਰੋ।
ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਗਏ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ ਮੁਖੜੇ ਚੋਂ ਇੰਜ ਫੁਰਮਾਏ, ਬਾਪੂ ਇਹ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ। ਕਿ ਕਿਸਨੇ ਜ਼ੁਲਮ ਕਮਾ ਕੇ ਕੀਤੇ ਮਦਹੋਸ਼ ਨੇ? ਬੋਲਦੇ ਨਾ ਮੂੰਹੋਂ ਕਾਹਤੋਂ, ਕਿਹੜੀ ਗੱਲੋਂ ਖਾਮੋਸ਼ ਨੇ? ਦੱਸਦੇ ਨਾ ਖੋਲ ਵਾਰਤਾ, ਕਾਹਤੋਂ ਚੁੱਪ ਧਾਰੀ ਏ? ਜਾਪਦੇ ਜ਼ੁਲਮ ਸਤਾਏ।
ਬਾਪੂ ਇਹ ਰੋਵਣ ਵਾਲੇ
ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ,
ਪੁੱਛਦੇ ਨੇ ਗੋਬਿੰਦ ਰਾਏ।
ਜਾਪੇ ਕੋਈ ਚੀਜ਼ ਇਹਨਾਂ ਦੀ ਕੀਮਤੀ ਖੁੱਸੀ ਏ, ਕਿਸਮਤ ਦੀ ਦੇਵੀ ਜਾਪੇ ਇਹਨਾਂ ਨਾਲ ਰੁੱਸੀ ਏ। ਕਿਸਮਤ ਦੇ ਕਾਗਜ਼ ਜਾਪਣ ਕਿਸੇ ਜਰਵਾਣੇ ਨੇ, ਜ਼ੁਲਮਾਂ ਦੀ ਅੱਗ ਲਾ ਜਲਾਏ। ਬਾਪੂ ਇਹ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ
ਗੋਬਿੰਦ ਰਾਏ।
ਤੁਸੀਂ ਕਿਉਂ ਸੋਚੀਂ ਪੈ ਗਏ, ਦੱਸੋ ਮਜਬੂਰੀਆਂ? ਰੱਖਦੇ ਜੋ ਆਸਾ ਤੁਸੀਂ ਕਾਹਤੋਂ ਕਰਦੇ ਨਾ ਪੂਰੀਆਂ? ਦੁੱਧ ਪੁੱਤ ਧਨ ਦੌਲਤ ਦਾ ਏਸ ਘਰ ਘਾਟਾ ਨਾ, ਇੱਥੋਂ ਜਾਣ ਕੰਗਲੇ ਰਜਾਏ। ਬਾਪੂ ਇਹ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ
ਗੋਬਿੰਦ ਰਾਏ।
ਗੁਰਾਂ ਨੂੰ,
ਪੁੱਛਦੇ ਨੇ ਗੋਬਿੰਦ ਰਾਏ।
ਗੁਰਮੁਖ ਢਿੱਲੋਂ ਗੁਰਚੇਤ ਹੈ ਕਹਿੰਦਾ, ਦਸਿਆ ਦਾਤਾਰ ਜੋ। ਕਵੀਸ਼ਰ ਨੇ ਲਿਖਤੀ ਵਾਰਤਾ, ਹੋਈ ਗੁਫਤਾਰ ਜੋ। ਕਵੀਸ਼ਰ ਨੇ ਲਿਖਤੀ ਵਾਰਤਾ, ਹੋਈ ਗੁਫਤਾਰ ਜੋ। ਦੁਖੀਆਂ ਦੀ ਸੁਣੋ ਬੇਨਤੀ, ਮੋੜਿਓ ਖਾਲੀ ਨਾ, ਬਣ ਜਾਓ ਇਹਨਾਂ ਦੇ ਹਮਸਾਏ। ਬਾਪੂ ਇਹ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।